ਬਾਅਦ ਵੀ ਲਾ ਦੂੰਗੀ।
ਤੁਸੀਂ ਇਹ ਵੀਡੀਓ ਪੂਰੀ ਜ਼ਰੂਰ ਦੇਖਿਓ। ਇਸ ਵਿੱਚ ਜਿਹੜੀ ਪਾਰਟੀ ਹੋਈ ਸੀ, ਉਸ ਮੁੰਡੇ ਨੂੰ ਵੀ ਤੁਸੀਂ ਦੇਖ ਸਕਦੇ ਹੋ ਤੇ ਪੂਰੀ ਵੀਡੀਓ ਜ਼ਰੂਰ ਦੇਖਿਓ।
ਮੈਨੂੰ ਨਹੀਂ ਲੱਗਦਾ ਅੱਜ ਮੈਨੂੰ ਦੱਸਣ ਦੀ ਲੋੜ ਹੈ ਕਿ ਮੈਂ ਅੱਗੇ ਕਿਉਂ ਆਈ ਆ ਜਾਂ ਮੈਨੂੰ ਆਣਾ ਪਿਆ ਆ। ਸਾਰਿਆਂ ਨੂੰ ਇਹ ਚੀਜ਼ ਦਾ ਰੀਜ਼ਨ ਪਤਾ ਹੀ ਹੈ, ਬਟ ਮੈਂ ਕਦੀ ਨਹੀਂ ਚਾਹੁੰਦੀ ਸੀ ਕਿ ਇਹ ਰੀਜ਼ਨ ਜਾਂ ਇਹ ਕਲੈਰੀਫਿਕੇਸ਼ਨਸ ਦੇਣ ਮੈਂ ਅੱਗੇ ਆਵਾਂ ਜਿਹਦੇ ਵਿੱਚ ਮੇਰੀ ਕੋਈ ਇਨਵੋਲਵਮੈਂਟ ਹੀ ਨਹੀਂ ਹੈ। ਐਂਡ ਇਹ ਚੀਜ਼ਾਂ ਮੈਂ ਸਿਰਫ ਬੋਲ ਕੇ ਨਹੀਂ ਦੱਸੂੰਗੀ ਇਸ ਵੀਡੀਓ ਦੇ ਵਿੱਚ, ਪੁਆਇੰਟਸ, ਫੈਕਟਸ ਐਂਡ ਪ੍ਰੂਫਸ ਦੇ ਨਾਲ ਗੱਲ ਹੋਊਗੀ, ਜੋ ਵੀ ਗੱਲ ਹੋਊਗੀ। ਐਂਡ ਮੈਂ ਸਿਰਫ ਇਹ ਚਾਹੁੰਦੀ ਹਾਂ, ਮੈਂ ਹੱਥ ਜੋੜ ਕੇ ਇੱਕ ਰਿਕੁਐਸਟ ਕਰ ਰਹੀ ਹਾਂ ਸਾਰਿਆਂ ਨੂੰ ਕਿ ਇਸ ਵੀਡੀਓ ਦਾ ਕਮੈਂਟ ਸੈਕਸ਼ਨ ਖੁੱਲਾ ਆ, ਤੁਸੀਂ ਆਪਣੇ ਆਪਣੇ ਕਮੈਂਟਸ ਜ਼ਰੂਰ ਕਰਿਓ, ਮੈਨੂੰ ਡੀਐਮਸ ਕਰਿਓ, ਬਟ ਸਿਰਫ ਇੰਨੀ ਕੁ ਰਿਕੁਐਸਟ ਹੈ ਕਿ ਆ ਸਾਰੀ ਵੀਡੀਓ ਦੇਖ ਕੇ ਥੋੜਾ ਜਿਹਾ ਟਾਈਮ ਕੱਢ ਲਓ, ਕਿਉਂਕਿ ਜੋ ਵੀ ਹੋਇਆ ਇਹ ਬਹੁਤ ਹੀ ਇੱਕ ਸੈਂਸਿਟਿਵ ਟੌਪਿਕ ਸੀਗਾ। ਮੈਂ ਸਿਰਫ ਤੁਹਾਨੂੰ ਆਹੀ ਕਹੂੰਗੀ, ਕਮੈਂਟਸ ਕਰ ਸਕਦੇ ਹੋ, ਆਪਣੇ ਆਪਣੇ ਓਪੀਨੀਅਨਸ ਦੱਸ ਸਕਦੇ ਹੋ, ਡੀਐਮ ਕਰ ਸਕਦੇ ਹੋ, ਬਟ ਮੇਰੀ ਸਾਰੀ ਵੀਡੀਓ ਬਸ ਇੱਕ ਵਾਰੀ ਪੇਸ਼ੈਂਸਲੀ ਦੇਖ ਲਿਓ, ਸਾਰੇ ਪ੍ਰੂਫ ਇੱਕ ਵਾਰੀ ਮਤਲਬ ਮੇਰੀ ਸਾਈਡ ਦੇਖ ਲਓ, ਉਸ ਤੋਂ ਬਾਅਦ ਜੋ ਤੁਹਾਨੂੰ ਲੱਗਦਾ ਆ, I hope ਕਿ ਇਹ ਵੀਡੀਓ ਦੇ ਐਂਡ ਤੱਕ ਤੁਹਾਨੂੰ ਸਾਰੀਆਂ ਚੀਜ਼ਾਂ ਕਲੀਅਰ ਹੋ ਜੂਗੀਆਂ। ਫਿਰ ਜੋ ਵੀ ਤੁਹਾਨੂੰ ਲੱਗਦਾ ਤੁਸੀਂ ਥੱਲੇ ਲਿਖ ਦਿਓ and you are most welcome with your own comments and opinion. ਪਰ ਥੋੜਾ ਜਿਹਾ ਸਬਰ ਰੱਖ ਕੇ ਆ ਸਾਰੀ ਵੀਡੀਓ ਜ਼ਰੂਰ ਦੇਖਿਓ। ਇਹ ਭੁੱਲ ਜਾਓ ਥੋੜੀ ਦੇਰ ਲਈ, ਸਿਰਫ ਥੋੜੀ ਦੇਰ ਲਈ, ਕਿ ਮੈਂ ਕੁਝ ਕੀਤਾ ਆ, ਕਰਾਇਆ ਆ, ਮੈਂ ਇਨਫਲੂਐਂਸਰ ਆ, ਇਦਾਂ ਦੀਆਂ ਹੀ ਹੁੰਦੀਆਂ ਆ, ਇਹ ਹੈ ਉਹ ਹੈ। ਸਿਰਫ ਇਹ ਚੀਜ਼ ਭੁੱਲ ਕੇ as a human being please ਮੇਰੀ ਆ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਤੇ ਸੁਣਿਓ। ਮੈਂ ਇਸ ਵੀਡੀਓ ਦੇ ਵਿੱਚ ਕਿਸੇ ਨੂੰ ਵੀ ਰਿਪਲਾਈ ਕਰਨ ਨਹੀਂ ਆਈ, ਕਿਉਂਕਿ ਜਿੰਨੇ ਜੋ ਵੀ ਪਾਇਆ ਆ, ਜੋ ਵੀ ਕਿਹਾ ਆ, ਉਹ ਉਹਨਾਂ ਨੇ ਉਸ ਹਿਸਾਬ ਨਾਲ ਕਿਹਾ ਜਿੰਨੀ ਕੁ ਗੱਲ ਉਹਨਾਂ ਨੂੰ ਪਤਾ ਆ, ਜਿੰਨੇ ਕੁ ਜਿੰਨੇ ਕੁ ਪ੍ਰੂਫ ਜੋ ਵੀ ਉਹਨਾਂ ਕੋਲ ਹੈਗੇ ਆ। ਮੈਂ ਇਹਦੇ ਵਿੱਚ ਸਿਰਫ ਆਪਣਾ ਪੱਖ, ਆਪਣੀ ਸਾਈਡ ਲੈ ਕੇ ਆਈ ਆ, with proofs, with points, with facts. ਮੈਂ ਇਹਦੇ ਵਿੱਚ ਕਿਸੇ ਨੂੰ ਵੀ ਕਿਸੇ ਵੀ ਗੱਲ ਦਾ ਰਿਪਲਾਈ ਕਰਨ ਨਹੀਂ ਆਈ। ਜੋ ਵੀ ਹੋਇਆ ਆ ਇਹਦਾ ਮੈਨੂੰ ਬਹੁਤ ਜ਼ਿਆਦਾ ਦੁੱਖ ਹੈ, ਬਹੁਤ ਜ਼ਿਆਦਾ। ਇਹ ਚੀਜ਼ ਨਹੀਂ ਹੋਣੀ ਚਾਹੀਦੀ ਸੀ। ਮੈਂ ਵੀ ਕਹਿੰਨੀ ਆ, ਜੋ ਹੋਇਆ, ਜੋ ਹੋ ਗਿਆ, ਕੁਝ ਨਹੀਂ ਹੋਣਾ ਚਾਹੀਦਾ ਸੀਗਾ। ਜੋ ਵੀ ਹੋਇਆ ਮੈਨੂੰ ਉਹਦਾ ਦਿਲੋਂ ਬਹੁਤ ਜ਼ਿਆਦਾ ਦੁੱਖ ਹੈ ਕਿ ਇਹ ਚੀਜ਼ ਇੱਥੇ ਤੱਕ ਨਹੀਂ ਪਹੁੰਚਣੀ ਚਾਹੀਦੀ ਸੀ। ਬਟ ਮੈਂ ਅੱਜ ਇੱਥੇ ਕਿਸੇ ਨੂੰ ਸਹੀ ਗਲਤ ਨਹੀਂ ਕਹਿਣ ਆਈ ਤੇ ਮੈਂ ਆਪਣੀ ਇਹ ਐਲੀਗੇਸ਼ਨ ਜੋ ਮੇਰੇ ਤੇ ਲੱਗੀ ਆ ਇਹਨੂੰ ਲਾਹਣ ਆਈ ਆ। ਪਹਿਲੀ ਗੱਲ ਆਪਾਂ ਸ਼ੁਰੂ ਕਰਦੇ ਆ ਪਾਰਟੀ ਤੋਂ, ਕਿ ਬਰਥਡੇ ਪਾਰਟੀ ਦੀ ਸਾਰੀ ਇਹ ਗੱਲ ਆ ਐਂਡ ਮੇਰੀ ਹੀ ਬਰਥਡੇ ਪਾਰਟੀ ਸੀਗੀ। ਐਂਡ ਇਹ ਲਾਸਟ ਛੇ ਦਸੰਬਰ ਦੀ ਗੱਲ ਆ। ਜਿਨ੍ਹਾਂ ਨੂੰ ਪਤਾ ਆ ਕਿ ਮੇਰਾ ਛੇ ਦਸੰਬਰ ਨੂੰ ਬਰਥਡੇ ਹੁੰਦਾ ਆ, ਆਲਮੋਸਟ ਇਸ ਗੱਲ ਨੂੰ ਪੂਰਾ ਸਾਲ ਹੋ ਚੱਲਾ ਆ, ਕਿਉਂਕਿ ਹੋਰ ਤਿੰਨ ਚਾਰ ਦਿਨਾਂ 'ਚ ਇਹ ਦਿਨ ਛੇ ਦਸੰਬਰ ਹੈਗੀ ਆ, ਇਹ ਡੇਟ ਆ, ਤੇ ਉਹ ਦਿਨ ਤੇ ਇਸ ਗੱਲ ਨੂੰ ਪੂਰਾ ਸਾਲ ਹੋ ਜਾਣਾ ਆ। ਇਹ ਗੱਲ ਹੈਗੀ ਆ ਲਾਸਟ ਛੇ ਦਸੰਬਰ ਦੀ ਦੋ ਹਜ਼ਾਰ ਚੌਵੀ, ਜਿਸ ਦਿਨ ਮੇਰਾ ਬਰਥਡੇ ਸੀਗਾ। ਐਂਡ ਉੱਥੇ ਮੈਂ ਸਾਰਿਆਂ ਨੂੰ ਇਨਵਾਈਟ ਕੀਤਾ, ਸਾਰਿਆਂ ਨੂੰ ਮਤਲਬ ਸਾਰਿਆਂ ਨੂੰ। ਉਹਦੀ ਫੋਟੋ ਮੈਂ ਇੱਥੇ ਵੀ ਲਾ ਦੂੰਗੀ।
ਐਂਡ ਤੁਸੀਂ ਮੇਰੇ ਚੈਨਲ ਤੇ ਜਾ ਕੇ ਲਾਸਟ ਈਅਰ ਦਾ ਮੇਰਾ ਵਲੌਗ ਵੀ ਦੇਖ ਸਕਦੇ ਹੋ ਕਿ ਉੱਥੇ ਕਿੰਨੇ ਆਪਾਂ ਕਿੰਮੀ ਦੀ ਨੂੰ ਲੈ ਕੇ ਜਾਣਾ। ਇਹ ਨਹੀਂ ਵੀ ਆਪਾਂ ਛੱਡ ਜਾਈਏ ਵੀ ਕੋਈ ਗੱਲ ਨਹੀਂ ਤੇ ਆਪਾਂ ਸਵੇਰੇ ਉਹਨਾਂ ਨੂੰ ਲੈ ਜਾਵਾਂਗੇ ਵਾਪਸ ਜਾਂ ਸਵੇਰੇ ਆਪਣੇ ਆਪ ਆ ਜਾਊਗੇ, ਆਪਾਂ ਲੈ ਕੇ ਹੀ ਜਾਣਾ ਆ। ਆਪਾਂ ਕਿੰਨਾ ਚਿਰ ਨੌਕ ਕਰੀ ਗਏ, ਖੜਕਾਈ ਗਏ ਤੇ ਜਦੋਂ ਕਿਸੇ ਨੇ ਨਹੀਂ ਖੋਲਿਆ ਤੇ ਇਹ ਨਹੀਂ ਵੀ ਆਪਾਂ ਆਪਣੇ ਆਪਣੇ ਕਮਰਿਆਂ 'ਚ ਜਾ ਕੇ ਸੋ ਗਏ। ਆਪਾਂ ਕੋਰੀਡੋਰ 'ਚ ਸਾਰੀ ਰਾਤ ਬਹਿ ਕੇ ਕੱਟੀਏ। ਤੁਸੀਂ ਆਪ ਸੋਚੋ ਕਿ ਆਪਾਂ ਉੱਥੇ ਆਪਣੇ ਕਮਰਿਆਂ ਨੂੰ ਛੱਡ ਕੇ, ਤੁਸੀਂ ਸਾਰਿਆਂ ਦੇ ਮੂੰਹ ਦੇਖ ਸਕਦੇ ਹੋ ਵੀਡੀਓ 'ਚ, ਮੈਂ ਅੱਗੇ ਲਾਉਂਗੀ ਤੇ ਮੈਂ ਇਹ ਤੋਂ ਬਾਅਦ ਵੀ ਲਾ ਦੂੰਗੀ ਕਿ ਇਹਦੇ ਵਿੱਚ ਸਾਰਿਆਂ ਦੇ ਮੂੰਹ ਦੇਖੋ ਕਿਦਾਂ ਉਤਰੇ ਪਏ ਆ, ਕੀ ਸਿਚੁਏਸ਼ਨ ਹੋਊਗੀ। ਤੇ ਉਹ ਅੰਦਰ ਰੂਮ 'ਚ ਆ, ਆਪਾਂ ਬਾਹਰ ਕੋਰੀਡੋਰ 'ਚ ਸਵੇਰ ਦੇ ਚਾਰ ਵਜੇ, ਟਾਈਮ ਵੀ ਦੱਸ ਦੂੰਗੀ, ਡੇਟ ਦੇ ਨਾਲ ਪਾਉਂਗੀ। ਆਪਾਂ ਸਾਰੇ ਬਾਹਰ ਕੋਰੀਡੋਰ 'ਚ ਬੈਠੇ ਆ ਤੇ ਇਹ ਇਹ ਵੇਟ ਕਰ ਰਹੇ ਆ ਵੀ ਉਹ ਬਾਹਰ ਆਉਣ ਤੇ ਆਪਾਂ ਉਹਨਾਂ ਨੂੰ ਆਪਣੇ ਰੂਮ 'ਚ ਲੈ ਕੇ ਜਾਈਏ। ਤੁਹਾਨੂੰ ਇੱਥੇ ਮੂੰਹ ਦੇਖ ਕੇ ਸਾਰਿਆਂ ਦੇ ਪਤਾ ਲੱਗ ਜੂਗਾ ਵੀ ਸਾਰੇ ਕਿੰਨੇ ਕੁ ਜ਼ਿਆਦਾ ਵਰਿਡ ਸੀਗੇ ਤੇ ਆਪਾਂ ਕਮਰੇ ਦੇ ਬਾਹਰ ਬੈਠੇ ਹੋਏ ਆ। ਆਪਾਂ ਇੰਨਾ ਚਿਰ ਨੌਕ ਕੀਤਾ ਸਾਰਿਆਂ ਨੇ, ਕਿਸੇ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਡੇਢ ਤੋਂ ਦੋ ਘੰਟੇ ਬਾਅਦ ਦੀਦੀ ਬਾਹਰ ਆਏ। ਉਸ ਤੋਂ ਬਾਅਦ ਆਪਾਂ ਦੀ ਨੂੰ ਅੰਦਰ ਰੂਮ 'ਚ ਲੈ ਕੇ ਗਏ ਆ, ਆਪਣੇ ਨਾਲ ਦੂਜੇ ਰੂਮ 'ਚ, ਆਪਣੇ ਵਾਲੇ ਰੂਮ 'ਚ ਲੈ ਕੇ ਗਏ। ਤੇ ਦੀ ਸਾਨੂੰ ਬੋਲਦੇ ਆ, ਮੈਂ ਪਾਗਲ ਨਹੀਂ ਆ, ਤੁਸੀਂ ਕਦੋਂ ਦੇ ਦਰਵਾਜ਼ਾ ਖੜਕਾਈ ਜਾਂਦੇ ਆ, ਮੈਂ ਪਾਗਲ ਨਹੀਂ ਆ, ਮੈਨੂੰ ਹੋਸ਼ ਆ, ਮੈਂ ਐਡੀ ਵੀ ਨਹੀਂ ਪੀਤੀ ਹੋਈ ਆ, ਤੁਸੀਂ ਟਰੀਟ ਕਿੱਦਾਂ ਕਰ ਰਹੇ ਆ ਮੈਨੂੰ, ਤੁਹਾਨੂੰ ਮੈਂ ਪਾਗਲ ਨਜ਼ਰ ਆ ਰਹੀ ਆ, ਇਹ ਵੋ। ਇਸ ਤੋਂ ਬਾਅਦ ਦੀਦੀ ਉਹਨਾਂ ਨੇ ਵੋਮਿਟ ਕੀਤੀ ਐਂਡ ਉਹ ਡਿੱਗ ਗਏ। ਜੋ ਵੀਡੀਓ ਤੁਸੀਂ ਵੀਡੀਓ 'ਚ ਪਹਿਲਾਂ ਆਲਰੇਡੀ ਫਰੈਸ਼ ਦੀ ਵੀਡੀਓ 'ਚ ਦੇਖ ਚੁੱਕੇ ਹੋਣੇ ਆ। ਉਹ ਵੀਡੀਓ ਹੁਣ ਇਸ ਕੰਸਰਨ ਨਾਲ ਬਣੀ ਸੀਗੀ ਕਿ ਤੁਸੀਂ ਬਾਰ-ਬਾਰ ਕਹਿ ਰਹੇ ਸੀ ਕਿ ਤੁਸੀਂ ਮੈਨੂੰ ਇਦਾਂ ਟਰੀਟ ਕਰ ਰਹੇ ਹੋ, ਮੈਂ ਐਡੀ ਵੀ ਨਹੀਂ ਪੀਤੀ ਹੋਈ, ਇਹ ਵੋ। ਤੇ ਫਿਰ ਉਸ ਤੋਂ ਬਾਅਦ ਇਹ ਵੀਡੀਓ ਬਣਾਈ ਗਈ। ਆਪਾਂ ਵੀਡੀਓ ਬਣਾਈ ਤੇ ਆਪਾਂ ਸਾਰਿਆਂ ਨੇ ਕਿਹਾ ਵੀ ਇਹ ਸਵੇਰੇ ਵੀਡੀਓ ਦੀ ਨੂੰ ਦਿਖਾਵਾਂਗੇ ਵੀ ਆਪਣੇ ਹਾਲਾਤ ਦੇਖੋ, ਤੁਸੀਂ ਕਹਿ ਰਹੇ ਸੀ ਕਿ ਤੁਸੀਂ ਮੈਨੂੰ ਇਦਾਂ ਕਿਉਂ ਟਰੀਟ ਕਰ ਰਹੇ ਹੋ, ਮੈਂ ਪਾਗਲ ਨਹੀਂ ਆ, ਮੈਂ ਇੰਨੀ ਵੀ ਪੀਤੀ ਨਹੀਂ ਹੋਈ। ਸਵੇਰੇ ਉੱਠ ਕੇ ਆਪਾਂ ਦੀ ਨੂੰ ਇਹ ਵੀਡੀਓ ਦਿਖਾਈ ਕਿ ਆਹ ਦੇਖੋ ਆਪਣੇ ਤੁਸੀਂ ਹਾਲਾਤ, ਕਿ ਤੁਸੀਂ ਕਹਿ ਰਹੇ ਸੀ ਮੈਂ ਪੀਤੀ ਨਹੀਂ ਹੋਈ। ਇਸ ਕੰਸਰਨ ਨਾਲ ਉਹ ਵੀਡੀਓ ਬਣੀ ਸੀ, ਠੀਕ ਹੈ। ਉਹ ਵੀਡੀਓ ਬਣਾਈ ਆ ਐਂਡ ਉਹ ਮੈਂ ਆਪਣੇ ਡਿਫੈਂਸ 'ਚ ਭੇਜੀ ਆ। ਕਿਉਂ, ਉਹ ਵੀ ਮੈਂ ਤੁਹਾਨੂੰ ਅੱਗੇ ਦੱਸੂੰਗੀ ਵੀ ਉਹ ਵੀਡੀਓ ਕਿਉਂ ਭੇਜੀ ਗਈ ਹੈ, ਕਿਉਂ ਸਾਰੀ ਗੱਲ ਦੱਸੀ ਗਈ ਆ। ਤੇ ਇਸ ਰਾਤ ਆਪਾਂ ਇਦਾਂ ਸਿਚੁਏਸ਼ਨ ਹੈਂਡਲ ਕੀਤੀ ਆ ਤੇ ਚਲੋ ਉਹ ਰਾਤ ਨਿਕਲ ਗਈ, ਮੈਂ ਤੁਹਾਨੂੰ ਆਹ ਰਾਤ ਦੀ ਸਾਰੀ ਸਿਚੁਏਸ਼ਨ ਦੱਸ ਗਈ। ਤੇ ਤੁਸੀਂ ਜੇ ਗੱਲ ਕਰੋ ਵੀ ਉਹ ਬੰਦਾ ਸਪੈਸ਼ਲੀ ਹੋਟਲ 'ਚ ਬੁਲਾਇਆ ਗਿਆ ਆ, ਨਹੀਂ, ਉਹ ਬੰਦਾ ਸਪੈਸ਼ਲੀ ਹੋਟਲ 'ਚ ਨਹੀਂ ਬੁਲਾਇਆ ਗਿਆ। ਉਹ ਬੰਦਾ ਉੱਥੇ ਹੀ ਸੀਗਾ ਮੇਰੀ ਪੂਰੀ ਬਰਥਡੇ ਪਾਰਟੀ ਤੇ। ਕਿਸੇ ਵੀ ਗਲਤ ਇੰਟੈਂਸ਼ਨ ਨਾਲ ਜਾਂ ਕਿਸੇ ਵੀ ਚੀਜ਼ ਨਾਲ ਉਹਨੂੰ ਹੋਟਲ 'ਚ ਨਹੀਂ ਬੁਲਾਇਆ ਗਿਆ। ਉਹ ਬੰਦਾ ਪੂਰੀ ਉੱਥੇ ਪਾਰਟੀ ਤੇ ਹੀ ਸੀਗਾ ਔਰ ਜਦੋਂ ਮਤਲਬ ਜਦੋਂ ਸਾਰੇ ਆਏ ਆ, ਉਹ ਵੀ ਉਦੋਂ ਹੀ ਆਇਆ ਆ ਤੇ ਸਾਰੀ ਪਾਰਟੀ 'ਚ ਉਹ ਬੰਦਾ ਇਨਵੋਲਵ ਸੀਗਾ। ਇਹਦੇ ਵਿੱਚ ਮੈਂ ਕਿਸੇ ਦੀ ਗਲਤੀ ਨਹੀਂ ਮੰਨਦੀ ਕਿਉਂਕਿ ਇਹ ਕਿਸੇ ਇੱਕ ਬੰਦੇ ਦੀ ਇੰਟੈਂਸ਼ਨ ਨਾਲ ਨਹੀਂ ਹੋਇਆ।
ਇਸ ਲਈ ਮੈਂ ਇਹਦੇ ਵਿੱਚ ਕਿਸੇ ਨੂੰ ਬਦਨਾਮ ਨਹੀਂ ਕਰਨਾ ਚਾਹੁੰਦੀ, ਬਸ ਮੈਂ ਸਿਰਫ ਇਹ ਕਹਿਣਾ ਚਾਹੁੰਦੀ ਹਾਂ ਵੀ ਉਹ ਬੰਦਾ ਮੇਰੇ ਬੁਲਾਉਣ ਤੇ ਜਾਂ ਮੇਰੇ ਸਰਕਲ ਕਰਕੇ ਉੱਥੇ ਨਹੀਂ ਆਇਆ ਸਪੈਸ਼ਲੀ ਹੋਟਲ 'ਚ ਇਸ ਇੰਟੈਂਸ਼ਨ ਨਾਲ। ਉਹ ਬੰਦਾ ਪੂਰੀ ਪਾਰਟੀ 'ਚ ਹੀ ਸੀਗਾ। ਐਂਡ ਸਭ ਤੋਂ ਵੱਡੀ ਗੱਲ, ਮੇਰੀ ਛੋਟੀ ਸਿਸਟਰ ਜਿਹਦੀ ਏਜ ਸਿਰਫ ਚੌਦਾਂ ਸਾਲ ਹੈ, ਉਹ ਉਸ ਟਾਈਮ ਮੇਰੇ ਨਾਲ ਸੀਗੀ ਪੂਰੀ ਰਾਤ, ਜੋ ਤੁਸੀਂ ਦੇਖ ਹੀ ਲਿਆ। ਉਹ ਵਿਚਾਰੀ ਇਦਾਂ ਹੀ ਲੰਮੇ ਪਈ ਹੋਈ ਹੈ ਕਿ ਮੈਂ ਇਕੱਲੀ ਨਹੀਂ ਜਾਣਾ ਰੂਮ 'ਚ, ਉਹ ਮੇਰੇ ਨਾਲ ਹੀ ਸੀਗੀ। ਜੇ ਇਦਾਂ ਦੀਆਂ ਇੰਟੈਂਸ਼ਨਸ ਹੋਣ ਨਾ ਤੇ ਬੰਦਾ ਨਾਲ ਕਿਸੇ ਨਾਲ ਆਪਣੀ ਸਿਸਟਰ ਨੂੰ ਜਾਂ ਆਪਣੇ ਫੈਮਿਲੀ ਮੈਂਬਰ ਨੂੰ ਕਿਸੇ ਨੂੰ ਨਾਲ ਨਹੀਂ ਰੱਖਦਾ। ਐਂਡ ਇਦਾਂ ਦੀਆਂ ਕੁੜੀਆਂ ਮੈਨੂੰ ਲੱਗਦਾ ਕਿ ਪਰਿਵਾਰਾਂ 'ਚ ਨਹੀਂ ਰਹਿੰਦੀਆਂ ਜਿਨ੍ਹਾਂ ਨੇ ਆਹ ਕੰਮ ਕਰਨਾ ਹੁੰਦਾ ਆ। ਮੈਂ ਸਾਰਾ ਕੁਝ ਛੱਡ ਕੇ ਆਪਣੀ ਫੈਮਿਲੀ 'ਚ ਬੈਠੀ ਆ ਕਿਸੇ ਗੱਲੋਂ ਹੀ। ਚਾਰ ਸਾਲ ਹੋ ਗਏ ਤੁਹਾਨੂੰ ਮੈਨੂੰ ਦੇਖਦੇ ਨੂੰ ਘਰੇ ਆਪਣੀ ਫੈਮਿਲੀ ਨਾਲ। ਸੋ ਮੈਨੂੰ ਲੱਗਦਾ ਮੈਨੂੰ ਆਹ ਗੱਲਾਂ ਨੌਨਸੈਂਸ ਜਿਹੀਆਂ ਕਲੀਅਰ ਕਰਨ ਦੀ ਲੋੜ ਨਹੀਂ ਹੈਗੀ। ਐਂਡ ਉਹ ਬੰਦਾ ਸਿਰਫ ਹੋਟਲ 'ਚ ਨਹੀਂ ਆਇਆ ਰਾਤੀ ਕਿਸੇ ਗਲਤ ਇੰਟੈਂਸ਼ਨ ਨਾਲ, ਐਂਡ ਜਾਂ ਮੈਂ ਬੁਲਾਇਆ ਹੋਵੇ ਜਾਂ ਕੁਛ ਵੀ, ਜੋ ਇਲਜ਼ਾਮ ਤੁਸੀਂ ਮੇਰੇ ਤੇ ਲਾ ਰਹੇ ਹੋ, ਉਹ ਇੰਟਾਇਰ ਪਾਰਟੀ ਤੇ ਪਾਰਟੀ 'ਚ ਨਾਲ ਹੀ ਸੀਗਾ। ਉੱਥੇ ਇਹਨਾਂ ਦੀ ਆਪਸ 'ਚ ਕੀ ਗੱਲਬਾਤ ਹੋਈ ਆ, ਕੀ ਹੋਈ ਆ, ਇਹ ਮੈਨੂੰ ਨਹੀਂ ਪਤਾ। ਸੋ ਮੈਂ ਆਹ ਗੱਲ ਤੁਹਾਨੂੰ ਕਲੀਅਰ ਕਰਤੀ ਹੈ ਵੀ ਹੋਟਲ 'ਚ।